ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੋਂ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਅੱਜ ਦੀ ਵੀਡੀਓ ਪਿੰਡ ਕੋਟਲਾ ਮੇਹਰ ਸਿੰਘ ਵਾਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਦੋ ਐਨੀਮਲ ਲੈ ਕੇ ਆਏ ਆ ਜੀ। ਇੱਕ ਤਾਂ ਤਾਜ਼ੀ ਸੂਈ ਮੱਝ ਹੈ ਜੀ ਬਾਈ ਕੋਲ ਤੇ ਇੱਕ ਗੱਭਣ ਗਾਂ ਹੈ, ਦਿਨ ਹਜੇ ਲੈ ਜੂਗੀ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਦੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਨਾਮ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਮਣਾ ਜੀ, ਪਿੰਡ ਕੋਟਲਾ ਮੇਹਰ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਤਿਹੱਤਰ ਚਾਰ ਬਹੱਤਰ ਤੇਤੀ ਅੱਠ ਸੌ ਪੱਚੀ।
ਠੀਕ ਆ ਬਾਈ, ਇੱਕ ਨੰਬਰ ਮੱਝ ਤੋਂ ਸ਼ੁਰੂ ਕਰਦਾ ਜੀ। ਸੂਆ ਵੀਰੇ ਕਿੰਨਵਾਂ ਸੂਈ?
ਸੂਆ ਵੀਰੇ ਚੌਥੇ ਸੂਈ ਵੀ ਆ।
ਕਦੋਂ ਸੂਈ ਹੈ ਜੀ?
ਸੂਈ ਨੂੰ ਅੱਜ ਵੀਰੇ ਇਹਨੂੰ ਅੱਠ ਦਿਨ ਹੋ ਗਏ।
ਅੱਠ ਦਿਨ ਹੋ ਗਏ ਸੂਈ ਨੂੰ।
ਹਾਂ, ਬੱਚਾ ਕੱਟੀ ਆ ਮਗਰ ਇਹਦੇ।
ਬੱਚਾ ਕੀ ਹੈ ਜੀ? ਮਗਰ ਕੱਟੀ ਹੈ, ਚੰਗੀ ਹੈ ਜੀ ਕੱਟੀ, ਮੁਰਾ ਚ ਪੈਂਦੀ ਹੈ।
ਹਾਂ, ਮੋਹਰਾ ਨਸਲ ਦੀ ਕੱਟੀ ਆ ਮਗਰ।
ਠੀਕ ਹੈ ਬਾਈ, ਜਿਹੜਾ ਹੁਣ ਭਾਂਡੇ ਵਾਲਾ ਦੁੱਧ ਕਿੰਨਾ ਤੇਰਾ ਜੋਕ ਕੇ ਦੇ ਦਾਂਗੇ ਜੀ?
ਭਾਂਡੇ ਵਾਲਾ ਵੀਰੇ ਦਸ ਕਿੱਲੋ ਤਿਆਰ ਆ ਨੈਟ ਇਹਦੇ ਥੱਲੇ। ਦੇ ਜਮਾ ਕੰਡਾ ਬਾਲਟੀ ਤੇ ਚੜਾ ਕੇ ਦੇਵਾਂਗੇ।
ਥਣਾਂ ਦੀ ਡਨ ਆ ਵੀਰੇ।
ਜਮਾ ਓਕੇ ਵੀਰੇ, ਬੱਚਾ ਲਾ ਕੇ ਵਿਖਾਵਾਂਗੇ ਆਪਾਂ।
ਹਾਂਜੀ, ਤੋਰ ਕੇ ਦਿਖਾ ਦੀ, ਬਾਅਦ ਚ ਵੀਰੇ ਧਾਰਾ ਮਾਰ ਕੇ ਵੀ ਆਪਾਂ ਚੈੱਕ ਕਰਾ ਦਾਂਗੇ ਜੀ। ਸੂਆ ਬਾਈ ਦਸ ਦਾ ਚੌਥਾ ਸੂਈ ਹੈ ਜੀ।
ਉਹ ਆਪਾਂ ਚੌਥਾ ਨੇ, ਅਗਲਾ ਭਾਵੇਂ ਜਿੰਨਾ ਮਰਜ਼ੀ ਮੰਨ ਲਵੇ।
ਚਲੋ ਉਹ ਤਾਂ ਵੀਰੇ ਅਗਲੇ ਨੇ ਪੈਸੇ ਲਾਉਣੇ, ਆਪਦੀ ਸਮਝ ਨਾਲ ਪਸ਼ੂ ਲੈਣਾ ਗਾ।
ਹਾਂ ਹਾਂ
ਬਾਈ ਕਹਿੰਦਾ ਆਪਾਂ ਚੌਥਾ ਕਹਿ ਕੇ ਦੇਣੀ ਹੈ ਜੀ, ਬਾਕੀ ਤੁਹਾਡੀ ਇੱਛਾ, ਤੁਸੀਂ ਜਿੰਨਾ ਮਰਜ਼ੀ ਸਮਝ ਸਕਦੇ। ਬਸ ਵੀਰੇ ਮੋੜ ਲਿਆ ਜੀ। ਜਿਹੜਾ ਨੈਟ ਦੁੱਧ ਕਿੰਨਾ ਤਿਆਰ ਆ ਜੀ?
ਬਈ ਦਸ ਕਿੱਲੋ ਭਾਂਡੇ 'ਚ ਤਿਆਰ ਆ ਜਮਾ, ਜੋ ਕਿ ਚੌਦਾਂ ਕਿੱਲੋ ਦੀ ਗਾਰੰਟੀ ਆ, ਮੈਂ ਵੀ ਘਰੇ ਚੋਈ ਵੀ ਆ।
ਜੋਕ ਕੇ ਦੇ ਦਾਂਗੇ। ਠੀਕ ਆ ਬਾਈ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ।
ਹਾਂ ਇਹਦਾ
ਧੱਕ ਥੋੜੀ ਜਿਹੀ ਹਵਾਨੇ ਦੀ ਅੱਗੇ ਨੂੰ ਆ ਜੀ, ਥੋੜੀ ਜਿਹੀ ਹਵਾਨੇ ਦੀ ਧੱਕ ਅੱਗੇ ਨੂੰ ਆ, ਬੈਕ ਨੂੰ ਦਿੱਖ ਘੱਟ ਦਿੰਦੀ ਆ, ਪਰ ਜਿਹੜਾ ਨੈਟ ਦੁੱਧ ਤਿਆਰ ਹੋਊਗਾ ਬਾਈ ਦਸ ਦਾ ਦਸ ਕਿੱਲੋ ਮੇਰੇ ਘਰੇ ਜੋਕ ਕੇ ਲੈ ਜੇ ਵੀਰੇ।
ਹੁਣ ਹਾਂ
ਬੱਚਾ ਛੱਡ, ਆਪਾਂ ਬੱਚਾ ਛੱਡ ਕੇ ਤੁਹਾਨੂੰ ਧਾਰਾਂ ਮਰਾ ਦਿੰਨੇ ਆ ਜੀ। ਉਹਦੇ 'ਚ ਵੀਰੇ ਸੌਖਾ ਹੋ ਜਾਂਦਾ ਗਾ, ਕਿਸੇ ਵੀਰ ਸੱਜਣ ਨੇ ਦੂਰੋਂ ਚੱਲ ਕੇ ਆਉਣਾ ਹੁੰਦਾ ਗਾ, ਜੇ ਮੰਨ ਲਓ ਥਣ ਓਕੇ ਹੋਣ ਤਾਂ ਥੋੜ੍ਹਾ ਜਿਹਾ ਆਉਣਾ ਸੌਖਾ ਹੋ ਜਾਂਦਾ, ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਆਉਂਦੀ। ਬਾਕੀ ਬਾਈ ਕਹਿੰਦਾ ਥਣਾਂ ਦੀ ਗਾਰੰਟੀ ਹੋਊਗੀ, ਬੇਫਿਕਰ ਹੋ ਜਿਓ, ਚੈੱਕ ਕਰਾ ਸਕਦੇ। ਬੱਚੇ ਤੇ ਮਿਲਦੀ ਹੈ ਕੱਟੀ ਮਗਰ ਪੂਰੀ ਚੰਗੀ ਆ ਜੀ, ਮੁਰਾ 'ਚ ਪੈਂਦੀ ਆ, ਇਕੱਲੀ ਪੂਛ 'ਚ ਚਿੱਟੋ ਆ, ਦੇਖ ਸਕਦੇ ਹੋ ਨੈਣ ਨਕਸ਼ ਸੋਹਣੇ ਆ। ਬਾਕੀ ਚੈੱਕ ਕਰਵਾ ਦਿੰਦੇ ਆ, ਬਾਕੀ ਤੁਹਾਨੂੰ ਧਾਰਾ ਮਾਰ ਕੇ ਚੈੱਕ ਕਰਾ ਦਿੰਦੇ ਆ ਜੀ। ਠੰਡੀ ਸੀਲ ਫੁੱਲ ਆ ਜੀ, ਮੋਟੀ ਚਵਾਈ ਆ, ਗੰਨੇ ਵਰਗੀ। ਮੂਹਰਲੇ ਥਣਾਂ 'ਚ ਮਾਰਦੇ ਜੀ, ਚੈੱਕ ਕਰ ਸਕਦੇ। ਓਕੇ ਵੀਰੇ, ਡਨ ਆ ਜੀ।
ਜਮਾ ਓਕੇ ਆ ਵੀਰੇ ਥਣਾਂ ਦੀ ਤਾਂ, ਧਾਰ ਵੀ ਨਾ ਮਾਰੇ ਕੋਈ, ਉਹਦੀ ਤਸੱਲੀ ਕਰੇ।
ਥਣਾਂ ਦੀ ਇੱਕ ਨੰਬਰ ਆ, ਮੋਟੀ ਚਵਾਈ ਆ ਜੀ। ਡਿਮਾਂਡ ਵੀਰੇ ਦੀ?
ਡਿਮਾਂਡ ਵੀਰੇ ਯਾਰ ਕੋਈ ਨੱਬੇ ਕਰਾ ਲਵੇ, ਕੋਈ ਪਚਾਨਵੇਂ ਕਰਾ ਲਵੇ, ਤਰਾਸੀ ਹਜ਼ਾਰ ਦੀ ਹਾਂ ਨਾ ਹੀ ਆ ਜੀ, ਆਪਾਂ ਮਾਣ ਕਰ ਦਿਆਂਗੇ ਵਿੱਚ ਬੰਦੇ ਦਾ ਜਿਹੜਾ ਦੂਰੋਂ ਚੱਲ ਕੇ ਆਊਗਾ।
ਠੀਕ ਹੈ, ਦੇਣੀ ਦੇਣੀ। ਠੀਕ ਹੈ ਜੀ, ਜਮਾ ਜਾਇਜ਼ ਡਿਮਾਂਡ ਆ। ਬਾਈ ਕਹਿੰਦਾ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ ਜੀ। ਤਰਾਸੀ ਹਜ਼ਾਰ ਦੀ ਯੈਸ ਨੋ ਆ, ਵਿੱਚੋਂ ਮਾਣ ਤਾਣ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਏ ਤਾਂ ਥੋੜਾ ਘਣਾ ਬਾਹਲਾ ਨਹੀਂ ਇਹਦੇ ਚ ਓਲਾ ਬਾਈ ਦੱਸਦਾ ਰੱਖਿਆ ਗਾ। ਬਾਕੀ ਜਿਹੜਾ ਨੈਟ ਦੁੱਧ ਤਿਆਰ ਆ ਉਹ ਦਸ ਕਿਲੋ ਆ, ਤਸੱਲੀ ਤੁਸੀਂ ਕਰਨੀ ਆ। ਅੱਗੇ ਵੀਰੇ ਦੋ ਨੰਬਰ, ਇਹਦੀ ਕੀ ਡਿਟੇਲ ਆ? ਸੂਆ ਕਿੰਨਵਾਂ ਜੀ?
ਸੂਆ ਵੀਰੇ ਤੀਜੇ ਸੂਏ ਸੂੰਦੀ ਆ।
ਠੀਕ
ਆਪਾਂ ਇਹ ਤੋਕੜ ਲਈ ਸੀ ਕੱਲੀ ਵੀ ਹਾਂ, ਆਪਾਂ ਦੁੱਧ ਮਾਰਿਆਂ ਨੇ ਲਈ ਸੀਗੀ, ਹੁਣ ਪਸ਼ੂ ਸੂਪੇ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਤੇ ਉਹ ਵੀਰੇ ਉਹ ਕਹਿੰਦੇ ਸੀ ਪੱਚੀ ਕਿਲੋ ਇਹਦਾ ਥੱਲੇ ਦੁੱਧ ਚੋਇਆ ਆਪਾਂ।
ਸੱਜਰ ਦਾ ਚੋਇਆ।
ਹਾਂ, ਪੱਚੀ ਆਪਾਂ ਕਹਿਣਾ ਨਹੀਂ, ਆਪਾਂ ਤਾਂ ਵੀਹ ਬਾਈ ਦੀ ਗਾਰੰਟੀ ਦੇਣੀ ਅਗਲੇ ਨੂੰ।
ਠੀਕ ਆ ਬਾਈ।
ਜੇ ਆਪਾਂ ਚੋਇਆ ਹੋਵੇ ਤਾਂ ਦੱਸਗੇ।
ਹਾਂਜੀ।
ਆਪਾਂ ਤਾਂ ਤੋਕੜ ਲਈ ਸੀ, ਦਸ ਦਿਨ ਮੇਰੇ ਕੋਲ ਗਿਆਰਾਂ ਬਾਰਾਂ ਕਿਲੋ ਕੱਢਿਆ ਤੋਕੜ ਨੇ।
ਠੀਕ ਆ ਬਾਈ।
ਐਵੇਂ ਮੁੜ ਕੇ ਭਕਾਈ ਐਵੇਂ ਕਰਨ ਨੂੰ ਫਾਇਦਾ ਨਹੀਂ।
ਤੇ ਉਹਦਾ ਫਾਇਦਾ ਨਹੀਂ, ਸਹੀ ਗੱਲ ਆ। ਤੇ ਹੁਣ ਦਿਨ ਕਿੰਨੇ ਪਏ ਆ ਵੀਰੇ ਡੇਟ ਮੁਤਾਬਕ?
ਦੋਣੇ ਦੇ ਵੀਰੇ ਦਸ ਦਿਨ ਪਏ ਆ ਜੀ। ਹਾਂ, ਸੀਲ ਠੰਡੀ ਇੰਨੀ ਆ, ਭਲਾ ਜਵਾਕ ਬਹਾ ਦੇ ਥੱਲੇ ਆਈਂ ਬਹਿ ਜਾਂਦੀ ਲੈ, ਵੀ ਕੋਈ ਕਹਿ ਦੇ ਵੀ ਰੰਗ ਕਰਾਉਸ ਆ ਵੀ ਇਹੋ ਜਿਹੀ ਗਰਮ ਹੋਊ।
ਠੀਕ ਆ ਜੀ। ਠੰਡੀ ਸੀਲ ਦੰਦ ਕੋਈ ਨੀ ਗਾ ਜੀ, ਚੈੱਕ ਕਰ ਸਕਦੇ ਹੋ। ਕ੍ਰੋਸ ਅੰਗ ਤੋਰ ਕੇ ਦਿਖਾ ਦੀ। ਫਾਇਦਾ ਵੀਰੇ ਕ੍ਰੋਸ ਅੰਗ ਦਾ, ਕਿਉਂਕਿ ਤੁਹਾਨੂੰ ਵੀ ਪਤਾ ਮੌਸਮ ਗਰਮ ਬਹੁਤ ਜ਼ਿਆਦਾ ਜੀ, ਤੇ ਇਹਦਾ ਫਾਇਦਾ ਹੋ ਜਾਣਾ।
ਹਾਂ, ਗਰਮੀ ਆ, ਕੋਈ ਗਰਮੀ ਨਹੀਂ ਮੰਨਦੀ ਲੈ, ਕੋਈ ਪੱਖਾ ਨਹੀਂ, ਕੂਲਰ ਦੇ ਥੱਲੇ ਨਹੀਂ ਲੈ।
ਸਹੀ ਗੱਲ ਆ ਜੀ, ਗਰਮੀ ਕਰਮ ਵਾਲੀ ਘੱਟ ਮਨਾਉਂਦੀ ਆ।
ਹਾਂ, ਠੰਡੀ ਬਥੇਰੀ ਆ, ਲੇਵੇ ਵੱਲ ਨੂੰ ਓਕੇ।
ਆ ਵੈਸੇ ਹੀ ਆ ਫੋਟ ਜੀ ਮਾੜੀ ਜੀ।
ਇਹ ਵੀਰੇ ਕੁਛ ਨਹੀਂ, ਇਹਦੇ ਤਾਂ ਕੋਈ ਛਾਂ ਮੂਹਰੇ ਵੀ ਹੈ ਨਹੀਂ, ਮਾੜੀ ਜਿਹੀ ਵੀ ਹੈ।
ਠੀਕ ਆ ਜੀ, ਕੱਚੀ ਜ਼ਰੂਰ ਆ ਜੀ।
ਥਣਾਂ ਦੀ ਗਾਰੰਟੀ ਆ ਵੀਰੇ ਆਪਣੀ।
ਠੀਕ ਆ, ਦਸਾਂ ਦਿਨਾਂ ਦੀ ਕੱਚੀ ਆ, ਇੱਕ ਅੱਧਾ ਦਿਨ ਕਈ ਵਾਰ ਪਸ਼ੂ ਵੱਧ ਵੀ ਲੈ ਜਾਂਦਾ ਜੀ।
ਹਾਂ
ਥਣਾਂ ਦੇ ਸਾਈਜ਼ ਸੋਹਣੇ ਆ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ।
ਹਾਂ, ਸੀਲ ਠੰਡੀ ਬਥੇਰੀ ਆ ਵੀਰੇ, ਭਲਾ ਰੱਸਾ ਛੱਡ ਕੇ ਜ਼ਿਆਦਾ ਹੀ ਬਹਿ ਜਾ ਲੈ।
ਥਣਾਂ ਦੇ ਸਾਈਜ਼ ਆਪਾਂ ਨੇੜੇ ਤੋਂ ਚੈੱਕ ਕਰ ਦਿੰਦੇ ਆ, ਚਾਰ ਹੀ ਥਣ ਗੈਪ ਤੇ ਲੱਗੇ ਹੋਏ ਆ, ਹੱਥੀਂ ਚਵਾਈ ਵਾਲਾ ਥਣ ਆ ਜੀ।
ਹਾਂ, ਭਲਾ ਕੋਈ ਜਵਾਕ ਬਹਾ ਦੇ ਥੱਲੇ।
ਬਾਕੀ ਦੇਖ ਸਕਦੇ ਹੋ ਤੁਸੀਂ ਵਜਨ ਵਜੂਦ ਪੂਰਾ ਚੰਗਾ। ਬਾਈ ਕਹਿੰਦਾ ਮਾਲਕਾਂ ਨੇ ਤਾਂ ਬਾਈ ਕਿੱਲੋ ਕਹਿ ਕੇ ਦਿੱਤੀ ਆ ਤੇ ਆਪਾਂ ਵੀਹ ਕਿੱਲੋ ਦੀ ਗਾਰੰਟੀ ਤੇ ਦੇਣੀ ਆ, ਕਿਉਂਕਿ ਬਾਈ ਦੱਸਦਾ ਕਿ ਮੈਂ ਤੋਕੜ ਲੈ ਕੇ ਆਂਦੀ ਸੀਗੀ ਤੇ ਉਸ ਤੋਂ ਬਾਅਦ ਹੁਣ ਪਸ਼ੂ ਹੋਰ ਸੂਪੇ ਆ, ਤਾਂ ਕਰਕੇ ਸੇਲ ਕਰ ਰਹੇ ਆ ਜੀ।
ਕੋਈ ਵਪਾਰ ਦਾ ਕੰਮ ਨਹੀਂ ਬਾਈ, ਆਪਣਾ ਸਾਂਭਣ ਦਾ ਕੰਮ ਆ ਘਰੇ।
ਉਹ ਠੀਕ ਆ ਜੀ। ਬਾਈ ਕਹਿੰਦਾ ਵਪਾਰ ਦਾ ਕੋਈ ਕੰਮ ਨਹੀਂ, ਆਪਾਂ ਪਸ਼ੂ ਲੈ ਆਉਂਦੇ ਆ ਜੀ, ਸਾਂਭ ਕੇ ਇੱਕ ਅੱਧਾ ਕਿਤੇ ਨਗ ਸੇਲ ਕਰ ਦਈਦਾ ਜੀ।
ਕੋਈ ਕਿਤੇ ਕਰੀਦਾ। ਠੰਡੀ ਸੀਲ ਬਥੇਰੀ, ਬਿਨਾਂ ਨਿਆਣੇ ਤੋਂ ਵੀ ਚੋਲੇ ਵੇ, ਕੋਈ ਜਵਾਕ ਚੋਲੇ ਦੇ ਇਹਨੂੰ ਖੜੀ ਨੂੰ ਲੈ,
ਲਓ ਜੀ, ਸੀਲ ਸਲੱਗ ਕਰਮ ਵਾਲੀ ਪੂਰੀ ਆ, ਦੇਖ ਸਕਦੇ ਹੋ ਕੱਚੀ ਜ਼ਰੂਰ ਆ ਜੀ।
ਕੋਈ ਨਹੀਂ ਇਹੋ ਜਿਹਾ। ਕੱਚੀ ਜ਼ਰੂਰ ਆ, ਘਰ ਦੀ ਮਜਬੂਰੀ ਮਾਰ ਗਈ ਇਹਨੂੰ
ਅੱਜ ਬਾਈ ਡਿਮਾਂਡ ਵੀ ਭਾਅ 'ਚ ਮਿਲ ਜਾਣਾ ਜੀ।
ਬਾਈ। ਉਹ ਹਿਸਾਬ ਨਾਲ ਮਿਲਣੀ, ਜੇ ਤਿਆਰ ਹੁੰਦੀ ਤਾਂ ਸਾਨੂੰ ਵੀ ਪਤਾ ਸੀਗਾ ਡਿਮਾਂਡ ਹੋਰ ਹੋਣੀ।
ਸਹੀ ਗੱਲ ਆ, ਫਿਰ ਡਿਮਾਂਡ ਹੋਰ ਹੋਣੀ ਸੀ। ਅੱਜ ਦੀ ਡਿਮਾਂਡ ਵੀਰੇ
ਅੱਜ ਦੀ ਡਿਮਾਂਡ ਵੀਰੇ ਇਹਦੀ ਪੈਂਹਠ ਹਜ਼ਾਰ ਆ, ਕਰ ਲਾਂਗੇ ਮਾਨਤਾਨ ਵੀਰੇ ਮੌਕੇ ਤੇ।
ਹੋ ਜੂ ਲੈਸ ਜੀ। ਠੀਕ ਆ ਜੀ, ਅੱਜ ਦੀ ਡਿਮਾਂਡ
ਅੱਜ ਦੀ ਆ, ਮੁੜ ਕੇ ਜੇ ਤਿਆਰ ਹੋ ਗਈ ਬਾਈ ਇੰਨੇ ਰੁਪਈਏ ਦੀ ਫਿਰ ਤੁਹਾਨੂੰ ਵੀ ਪਤਾ ਕਿਹਨੇ ਦੇਣੀ ਹਨਾ।
ਫੇਰ ਤਾਂ ਬਾਈ ਕਿੱਥੇ ਮਿਲਣੀ ਹੈ, ਸਹੀ ਗੱਲ
ਜਦੋਂ ਵੀਹ ਪੱਚੀ ਕਿੱਲੋ ਦੁੱਧ ਦੇ ਤਾਂ ਵਹਿੜ ਨੇ, ਫਿਰ ਤਾਂ ਲੋੜ ਹੀ ਨਹੀਂ, ਇਹ ਤਾਂ ਘਰ ਦੀ ਮਜਬੂਰੀ ਕਰ ਗਈ।
ਫੇਰ। ਠੀਕ ਆ ਜੀ, ਅੱਜ ਅੱਜ ਦੀ ਡਿਮਾਂਡ ਬਾਈ ਪੈਂਹਠ ਹਜ਼ਾਰ ਰੁਪਈਆ ਕਰਦੇ ਆ, ਵਿੱਚੋਂ ਲੈਸ ਹੋ ਜਾਊਗਾ ਜੀ।
ਹਾਂ ਵੀ ਕੋਈ ਹਾਂ,
ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ।
ਇਹ ਤਾਂ ਬਾਈ ਬਾਹਲੀ ਰਾਜੀ ਸੀ, ਇਹਦਾ ਗਰਮੀ ਨੇ ਤੋੜਤੀ, ਥੋੜੀ ਜ਼ਿਆਦੇ ਪੈ ਗਈ।
ਗਰਮੀ ਥੋੜ੍ਹੀ ਜਿਹੀ ਜ਼ਿਆਦਾ, ਹੀਟ ਹਜੇ ਵੀ ਬਹੁਤ ਜ਼ਿਆਦਾ ਜੀ, ਪਸ਼ੂਆਂ ਦਾ ਬੁਰਾ ਹਾਲ ਹੀ ਆ।
ਹਾਂ, ਬੁਰਾ ਹਾਲ ਇਹਦਾ ਹਜੇ ਆ ਵੇਲੇ ਟਾਹਲੀ ਥੱਲੇ ਮੌਜ ਨਾਲ ਖੜੀ ਆ।
ਸਹੀ ਗੱਲ ਆ ਜੀ,
ਜੇ ਇਹੀ ਐਚ ਐਫ ਹੁੰਦੀ ਨਹੀਂ ਪਹਿਲਾਂ ਜੀਭ ਕੱਢਣੀ ਸੀ।
ਸਹੀ ਗੱਲ ਆ ਜੀ, ਉਹਦਾ ਤਾਂ ਉਹਨਾਂ ਦਾ ਤਾਂ ਬਾਹਲਾ ਬੁਰਾ ਹਾਲ ਆ।
ਇਹ ਕੋਈ ਗਾਰੰਟੀ ਤੇ ਭਲਾ ਦੀ ਗਾਰੰਟੀ ਤੇ ਮੰਗਾ ਲੇ ਬੈਠ ਦਾ, ਆਪਾਂ ਗਾਰੰਟੀ ਤੇ ਭੇਜ ਦਿਆਂਗੇ ਅਗਲੇ ਦੇ ਘਰੇ।
ਗਾਰੰਟੀ ਤੇ ਭੇਜ ਦਾਂਗੇ।
ਹਾਂ, ਓਕੇ ਆ ਵੀਰੇ ਚੋਈ ਵੀ ਆਪਣੀ।
ਠੀਕ ਆ ਜੀ, ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ, ਵਿੱਚੋਂ ਲੈਸ ਹੋ ਜਾਊਗਾ ਜੀ।
ਹਾਂ।
ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।